ਅੱਗੇ ਨਾ ਤੁਹਾਨੂੰ ਪਤਾ ਹੈਗਾ, ਅੱਗੇ 26 ਜਨਵਰੀ ਦਾ ਦਿਹਾੜਾ ਆ ਰਿਹਾ ਹੈਗਾ, ਜਿਹੜਾ ਬੜਾ ਮਹੱਤਵਪੂਰਨ ਦਿਹਾੜਾ ਹੈਗਾ ਤੇ ਉਹਨੂੰ ਹਰ ਸਾਲ ਦੇ ਵਿੱਚ ਤੁਹਾਨੂੰ ਪਤਾ ਹੀ ਵੀ ਆਪਣੇ ਦੇਸ਼ ਦੇ ਵਿੱਚ, ਸੂਬੇ 'ਚ, ਆਪਣੇ ਸ਼ਹਿਰ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਉਹਦੇ ਰਿਗਾਰਡਿੰਗ ਸਾਡੇ ਡੀਆਈਜੀ ਰੋਪੜ ਰੇਂਜ, ਐਸਐਸਪੀ ਸਾਹਿਬ Fatehgarh Sahib ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਨਾ ਜਿਹੜਾ ਸਾਡਾ ਇਹ ਅਮਲੋਹ ਦਾ ਕੋਰਟ ਕੰਪਲੈਕਸ ਹੈ, ਉਹਦੀ ਚੈਕਿੰਗ ਚੱਲ ਰਹੀ ਹੈਗੀ ਤੇ ਇੱਥੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਸ਼ੱਕੀ ਚੀਜ਼ ਨਾ ਸਾਨੂੰ ਹੋਵੇ ਮਿਲੇ ਕਿ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਇਹੀ ਤਾੜਨਾ ਹੈਗਾ ਕਿ ਸਾਡੀ ਫੋਰਸ ਜਿਹੜੀ ਹੁਣ ਸ਼ਹਿਰ ਦੇ ਵਿੱਚ ਘੁੰਮ ਰਹੀ ਹੈ, ਹਰ ਇੱਕ ਪਬਲਿਕ ਪਲੇਸ ਹੈ, ਚਾਹੇ ਉਹ ਕੋਰਟ ਕੰਪਲੈਕਸ ਹੈ, ਚਾਹੇ ਉਹ ਤਹਿਸੀਲ ਹੈ, ਚਾਹੇ ਉਹ ਸਕੂਲ ਨੇਗੇ, ਇਹ ਲਗਾਤਾਰ ਕੰਟੀਨਿਊ ਸਾਡੀ ਚੈਕਿੰਗ ਚੱਲਦੀ ਰਹੇਗੀ, ਹਰ ਰੋਜ਼ ਚੈਕਿੰਗ ਹੋਇਆ ਕਰੇਗੀ। ਸੋ ਇਹ ਉਹਦੀ ਲੜੀ ਦੇ ਵਿੱਚ ਹੀ ਸਾਡਾ ਜਿਹੜਾ ਪ੍ਰੋਗਰਾਮ ਇਹ ਰੱਖਿਆ ਹੋਇਆ ਹੈਗਾ। ਅੱਜ ਕੋਰਟ ਕੰਪਲੈਕਸ ਦਾ ਹੈ, ਅੱਗੇ ਨਾਲ ਐਸਡੀਐਮ ਸਾਹਿਬ ਦੀ ਤਹਿਸੀਲ ਦਾ, ਇੱਧਰ ਸਾਰਾ ਚੈੱਕ ਕਰਾਂਗੇ। ਉਸ ਤੋਂ ਬਾਅਦ ਹੋਰ ਵੀ ਜਿੰਨੀਆਂ ਵੀ ਪਬਲਿਕ ਪਲੇਸ ਨੇ, ਉਹ ਵੀ ਚੈੱਕ ਕੀਤੀਆਂ ਜਾਣਗੀਆਂ। ਦੇਖੋ ਜੀ, ਲੋਕਾਂ ਨੂੰ ਕਿਸੇ ਤਰ੍ਹਾਂ ਦਾ ਕਿਸੇ ਵੀ ਜਗ੍ਹਾ ਤੇ ਕੋਈ ਪਬਲਿਕ ਪਲੇਸ ਹੈ, ਕੋਈ ਵੀ ਐਸੀ ਚੀਜ਼ ਹੈ ਜਿਹੜੀ ਉੱਥੇ ਨਹੀਂ ਹੋਣੀ ਚਾਹੀਦੀ, ਤੁਹਾਨੂੰ ਲੱਗਦਾ ਵੀ ਇਹ ਚੀਜ਼ ਜਿਹੜੀ ਗਲਤ ਪਈ ਹੈਗੀ, ਇੱਥੇ ਨਹੀਂ ਹੋਣੀ ਚਾਹੀਦੀ, ਕੋਈ ਸ਼ੱਕੀ ਹੈ, ਉਹਨੂੰ ਕੋਈ ਵੀ ਆਪ ਨਾ ਛੇੜਨ, 112 ਤੇ ਕੰਪਲੇਂਟ ਕਰਨ, ਨਾਲ ਸਾਡਾ ਥਾਣਾ ਹੈ ਉੱਥੇ ਕੰਪਲੇਂਟ ਕਰਨ, ਫੋਨ ਨੰਬਰ ਸਾਡੇ ਹੈਗੇ ਨੇਗੇ, ਉਹਨਾਂ ਸਾਨੂੰ ਦੱਸਣ, ਅਸੀਂ ਉਹ ਚੀਜ਼ ਨੂੰ ਆਪ ਹੀ ਚੈੱਕ ਕਰਾਂਗੇ। ਕੋਈ ਵੀ ਕਿਸੇ ਵੀ ਤੁਹਾਡੇ ਰਾਹੀਂ ਬੇਨਤੀ ਹੈ ਵੀ ਕਿਸੇ ਵੀ ਚੀਜ਼ ਨੂੰ ਕੋਈ ਵੀ ਜਿਹੜਾ ਨਾਗਰਿਕ ਹੈ ਉਹ ਆਪ ਨਾ ਟੱਚ ਕਰੇ, ਆਪ ਨਾ ਛੇੜੇ, ਤੇ ਉਹਦੇ ਲਈ ਅਸੀਂ ਹਾਜ਼ਰ ਹਾਂ, 24 ਘੰਟੇ ਹਾਜ਼ਰ ਹਾਂ। ਸਾਨੂੰ ਕਨਵੇ ਕਰਨ, ਨੇੜੇ ਇੱਥੇ ਗਾਰਡ ਵੀ ਲੱਗੀ ਹੋਈ ਹੈ, ਕੋਰਟ ਕੰਪਲੈਕਸ ਦੇ ਵਿੱਚ ਗਾਰਡ ਲੱਗੀ ਹੋਈ ਹੈ, ਗਾਰਡ ਵਾਲਿਆਂ ਨੂੰ ਦੱਸਣ, ਤੇ ਇਹੀ ਮੇਰੀ ਬੇਨਤੀ ਹੈ। ਅੱਗੇ ਨਾ ਤੁਹਾਨੂੰ ਪਤਾ ਹੈਗਾ, ਅੱਗੇ 26 ਜਨਵਰੀ ਦਾ ਦਿਹਾੜਾ ਆ ਰਿਹਾ ਹੈਗਾ, ਜਿਹੜਾ ਬੜਾ ਮਹੱਤਵਪੂਰਨ ਦਿਹਾੜਾ ਹੈਗਾ ਤੇ ਉਹਨੂੰ ਹਰ ਸਾਲ ਦੇ ਵਿੱਚ ਤੁਹਾਨੂੰ ਪਤਾ ਹੀ ਵੀ ਆਪਣੇ ਦੇਸ਼ ਦੇ ਵਿੱਚ, ਸੂਬੇ 'ਚ, ਆਪਣੇ ਸ਼ਹਿਰ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਉਹਦੇ ਰਿਗਾਰਡਿੰਗ ਸਾਡੇ ਡੀਆਈਜੀ ਰੋਪੜ ਰੇਂਜ, ਐਸਐਸਪੀ ਸਾਹਿਬ Fatehgarh Sahib ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਨਾ ਜਿਹੜਾ ਸਾਡਾ ਇਹ ਅਮਲੋਹ ਦਾ ਕੋਰਟ ਕੰਪਲੈਕਸ ਹੈ, ਉਹਦੀ ਚੈਕਿੰਗ ਚੱਲ ਰਹੀ ਹੈਗੀ ਤੇ ਇੱਥੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਸ਼ੱਕੀ ਚੀਜ਼ ਨਾ ਸਾਨੂੰ ਹੋਵੇ ਮਿਲੇ ਕਿ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਇਹੀ ਤਾੜਨਾ ਹੈਗਾ ਕਿ ਸਾਡੀ ਫੋਰਸ ਜਿਹੜੀ ਹੁਣ ਸ਼ਹਿਰ ਦੇ ਵਿੱਚ ਘੁੰਮ ਰਹੀ ਹੈ, ਹਰ ਇੱਕ ਪਬਲਿਕ ਪਲੇਸ ਹੈ, ਚਾਹੇ ਉਹ ਕੋਰਟ ਕੰਪਲੈਕਸ ਹੈ, ਚਾਹੇ ਉਹ ਤਹਿਸੀਲ ਹੈ, ਚਾਹੇ ਉਹ ਸਕੂਲ ਨੇਗੇ, ਇਹ ਲਗਾਤਾਰ ਕੰਟੀਨਿਊ ਸਾਡੀ ਚੈਕਿੰਗ ਚੱਲਦੀ ਰਹੇਗੀ, ਹਰ ਰੋਜ਼ ਚੈਕਿੰਗ ਹੋਇਆ ਕਰੇਗੀ। ਸੋ ਇਹ ਉਹਦੀ ਲੜੀ ਦੇ ਵਿੱਚ ਹੀ ਸਾਡਾ ਜਿਹੜਾ ਪ੍ਰੋਗਰਾਮ ਇਹ ਰੱਖਿਆ ਹੋਇਆ ਹੈਗਾ। ਅੱਜ ਕੋਰਟ ਕੰਪਲੈਕਸ ਦਾ ਹੈ, ਅੱਗੇ ਨਾਲ ਐਸਡੀਐਮ ਸਾਹਿਬ ਦੀ ਤਹਿਸੀਲ ਦਾ, ਇੱਧਰ ਸਾਰਾ ਚੈੱਕ ਕਰਾਂਗੇ। ਉਸ ਤੋਂ ਬਾਅਦ ਹੋਰ ਵੀ ਜਿੰਨੀਆਂ ਵੀ ਪਬਲਿਕ ਪਲੇਸ ਨੇ, ਉਹ ਵੀ ਚੈੱਕ ਕੀਤੀਆਂ ਜਾਣਗੀਆਂ। ਦੇਖੋ ਜੀ, ਲੋਕਾਂ ਨੂੰ ਕਿਸੇ ਤਰ੍ਹਾਂ ਦਾ ਕਿਸੇ ਵੀ ਜਗ੍ਹਾ ਤੇ ਕੋਈ ਪਬਲਿਕ ਪਲੇਸ ਹੈ, ਕੋਈ ਵੀ ਐਸੀ ਚੀਜ਼ ਹੈ ਜਿਹੜੀ ਉੱਥੇ ਨਹੀਂ ਹੋਣੀ ਚਾਹੀਦੀ, ਤੁਹਾਨੂੰ ਲੱਗਦਾ ਵੀ ਇਹ ਚੀਜ਼ ਜਿਹੜੀ ਗਲਤ ਪਈ ਹੈਗੀ, ਇੱਥੇ ਨਹੀਂ ਹੋਣੀ ਚਾਹੀਦੀ, ਕੋਈ ਸ਼ੱਕੀ ਹੈ, ਉਹਨੂੰ ਕੋਈ ਵੀ ਆਪ ਨਾ ਛੇੜਨ, 112 ਤੇ ਕੰਪਲੇਂਟ ਕਰਨ, ਨਾਲ ਸਾਡਾ ਥਾਣਾ ਹੈ ਉੱਥੇ ਕੰਪਲੇਂਟ ਕਰਨ, ਫੋਨ ਨੰਬਰ ਸਾਡੇ ਹੈਗੇ ਨੇਗੇ, ਉਹਨਾਂ ਸਾਨੂੰ ਦੱਸਣ, ਅਸੀਂ ਉਹ ਚੀਜ਼ ਨੂੰ ਆਪ ਹੀ ਚੈੱਕ ਕਰਾਂਗੇ। ਕੋਈ ਵੀ ਕਿਸੇ ਵੀ ਤੁਹਾਡੇ ਰਾਹੀਂ ਬੇਨਤੀ ਹੈ ਵੀ ਕਿਸੇ ਵੀ ਚੀਜ਼ ਨੂੰ ਕੋਈ ਵੀ ਜਿਹੜਾ ਨਾਗਰਿਕ ਹੈ ਉਹ ਆਪ ਨਾ ਟੱਚ ਕਰੇ, ਆਪ ਨਾ ਛੇੜੇ, ਤੇ ਉਹਦੇ ਲਈ ਅਸੀਂ ਹਾਜ਼ਰ ਹਾਂ, 24 ਘੰਟੇ ਹਾਜ਼ਰ ਹਾਂ। ਸਾਨੂੰ ਕਨਵੇ ਕਰਨ, ਨੇੜੇ ਇੱਥੇ ਗਾਰਡ ਵੀ ਲੱਗੀ ਹੋਈ ਹੈ, ਕੋਰਟ ਕੰਪਲੈਕਸ ਦੇ ਵਿੱਚ ਗਾਰਡ ਲੱਗੀ ਹੋਈ ਹੈ, ਗਾਰਡ ਵਾਲਿਆਂ ਨੂੰ ਦੱਸਣ, ਤੇ ਇਹੀ ਮੇਰੀ ਬੇਨਤੀ ਹੈ।